ਆਹ ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਥੋੜਾ ਸ਼ੀਸ਼ਾ ਲਾ ਓਏ।
ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੈਂ ਗੱਡੀ ਵਿੱਚ ਉੱਤੇ।
ਉਹ ਰੇਡੀਓ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ।
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਈ, ਲੱਖਾਂ ਸਿਧਾਣਾ ਘੇਰ ਲਿਆ, ਲੁਧਿਆਣਾ ਜਾਂਦਾ।
ਕਿਉਂ ਬਾਈ? ਕੀ ਗੱਲ ਆ?
ਕਿਉਂ?
ਗਲਤ ਕਰਦੇ ਸੀ?
ਕਾਹਦੇ ਲਈ ਦੱਸੋ?
ਅਸੀਂ ਗਲਤ ਕਰਦੇ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਅਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।